ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ YouTube channel PB77 study point ਤੇ। ਸੋ ਜਿਹੜੇ ਦੋਸਤ PSPCL ALM ਦੀ ਤਿਆਰੀ ਕਰ ਰਹੇ ਹਨ 2500 ਪੋਸਟਾਂ ਦੀ, ਜਾਂ ਅੱਗੇ ਆਉਣ ਵਾਲੀ ਅਪ੍ਰੈਂਟਿਸ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਹੀ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਜੁੜੇ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਸਾਡੀਆਂ ਸਾਰੀਆਂ ਕਲਾਸਾਂ ਦੇ ਜੇਕਰ ਤੁਸੀਂ PDF ਲੈਣਾ ਚਾਹੁੰਦੇ ਹੋ ਤਾਂ ਸਿਰਫ 200 ਰੁਪਏ ਇਸ ਨੰਬਰ ਤੇ ਗੂਗਲ ਪੇ ਕਰਕੇ ਤੁਸੀਂ ਸਾਡੀਆਂ ਸਾਰੀਆਂ PDF ਆਪਣੇ WhatsApp mobile ਤੇ ਲੈ ਸਕਦੇ ਹੋ। ਐਂਡ ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਨ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉਹ ਤੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ WhatsApp group 'ਚ ਜੁਆਇਨ ਹੋ ਸਕਦੇ ਹੋ, ਜਿਸ ਦੇ ਵਿੱਚ ਅਸੀਂ ਡੇਲੀ ਕਲਾਸਾਂ ਦੀਆਂ ਇਨਫੋਰਮੇਸ਼ਨ ਦਿੰਦੇ ਰਹਿੰਦੇ ਹਾਂ ਜੀ। ਸੋ ਆਪਾਂ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਤਿੰਨ ਫੇਜ਼ ਦੀ ਪਾਵਰ 2 ਵਾਟ ਮੀਟਰ ਨਾਲ ਕਿਸ ਵੇਲੇ ਮਾਪੀ ਜਾਂਦੀ ਹੈ? ਹਾਂਜੀ ਦੋਸਤੋ, ਆਪਸ਼ਨਾਂ ਆਪਣੇ ਸਾਹਮਣੇ ਹਨ। ਪਹਿਲੀ ਆਪਸ਼ਨ ਹੈ ਲੋਡ ਬੈਲੈਂਸਡ ਹੋਵੇ, ਲੋਡ ਅਨਬੈਲੈਂਸਡ ਹੋਵੇ, ਦੋਵੇਂ ਬੈਲੈਂਸਡ ਅਤੇ ਅਨਬੈਲੈਂਸਡ ਲੋਡ ਤੇ, ਜਦੋਂ ਲੋਡ ਕੇਵਲ ਰਜਿਸਟਰਸ ਤੇ ਹੋਵੇ। ਹਾਂਜੀ, ਸੋ ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਐੜਾ, ਲੋਡ ਅਨਬੈਲੈਂਸਡ ਹੋਵੇ, ਲੋਡ ਅਨਬੈਲੈਂਸਡ ਹੋਵੇ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਗੱਲ ਕਰੀਏ ਜੀ। ਕੁਐਸਚਨ ਨੰਬਰ ਹੈ 2। 2 ਵਾਟ ਮੀਟਰ ਵਿੱਚ W1 ਬਰਾਬਰ W2 ਹੋਵੇ ਤਾਂ ਕੋਸ ਦੀ ਮਾਤਰਾ ਕੀ ਹੋਵੇਗੀ? ਵਾਟ 1 ਅਤੇ ਵਾਟ 2 ਹੋਵੇ ਤਾਂ ਕੋਸ ਦੀ ਮਾਤਰਾ ਕੀ ਹੋਵੇਗੀ? 1, 0.5, 0 ਜਾਂ 2। ਕੋਸ ਫਾਈ ਦੀ ਗੱਲ ਕੀਤੀ ਹੈ, ਪਾਵਰ ਫੈਕਟਰ ਦੀ, ਪਾਵਰ ਫੈਕਟਰ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ 1। ਨੈਕਸਟ ਕੁਐਸਚਨ ਤੇ ਚੱਲੀਏ ਜੀ। ਟਰਾਂਸਫਾਰਮਰ ਨੂੰ ਠੰਡਾ ਕਰਨ ਵਾਸਤੇ ਕਿਹੜਾ ਤੇਲ ਵਰਤਿਆ ਜਾਂਦਾ ਹੈ? ਹਾਂਜੀ, ਕੋਕੋਨਟ ਆਇਲ, ਸਰਸੋਂ ਆਇਲ, ਮੋਬਲ ਆਇਲ ਜਾਂ ਮਿਨਰਲ ਆਇਲ ਜਾਂ ਖਣਿਜ ਤੇਲ। ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਮਿਨਰਲ ਆਇਲ ਜਾਂ ਖਣਿਜ ਤੇਲ। ਟਰਾਂਸਫਾਰਮਰ ਨੂੰ ਠੰਡਾ ਕਰਨ ਲਈ ਤੇਲ ਵਰਤਿਆ ਜਾਂਦਾ ਹੈ ਖਣਿਜ ਤੇਲ। ਨੈਕਸਟ ਕੁਐਸਚਨ ਤੇ ਚੱਲੀਏ ਦੋਸਤੋ।
ਕੁਐਸਚਨ ਨੰਬਰ ਹੈ 4, ਟਰਾਂਸਫਾਰਮਰ ਦਾ ਓਪਨ ਸਰਕਟ ਟੈਸਟ ਕਿਹੜੇ ਲੌਸਿਸ ਦੱਸਦਾ ਹੈ? ਹਿਸਟੋਰਸਿਸ, ਐਡੀ ਕਰੰਟ, ਕਾਪਰ ਜਾਂ ਆਇਰਨ? ਹਾਂਜੀ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਆਇਰਨ ਲਾਸ। ਕਿਹੜੇ? Iron loss. ਠੀਕ ਹੈ ਦੋਸਤੋ, ਸੋ ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 5, ਟਰਾਂਸਫਾਰਮਰ ਦਾ ਸ਼ਾਰਟ ਸਰਕਟ ਟੈਸਟ ਕਿਹੜੇ ਲਾਸਿਸ ਦੱਸਦਾ ਹੈ? Hysteresis losses, eddy current, copper ਜਾਂ ਆਇਰਨ? Transformer short circuit. ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਕਾਪਰ, ਕਾਪਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕਿਹੜਾ ਅਲਟਰਨੇਟਰ ਵੱਧ ਵਰਤਿਆ ਜਾਂਦਾ ਹੈ? ਸਥਿਰ ਫੀਲਡ, ਘੁੰਮਦਾ ਫੀਲਡ, ਸਿੰਗਲ ਫੇਸ ਜਾਂ 3 ਫੇਸ ਡੈਲਟਾ ਕਨੈਕਟਡ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਘੁੰਮਦਾ ਫੀਲਡ। ਜਨਰੇਟਰ ਦੇ ਵਿੱਚ ਘੁੰਮਦਾ ਫੀਲਡ ਵਰਤਿਆ ਜਾਂਦਾ ਹੈ ਅਲਟਰਨੇਟਰ ਵਿੱਚ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 7, ਘੁੰਮਦੇ ਫੀਲਡ ਅਲਟਰਨੇਟਰ ਦੇ ਕਿਸ ਭਾਗ ਤੋਂ ਸਪਲਾਈ ਲਈ ਜਾਂਦੀ ਹੈ? ਘੁੰਮਦੇ ਫੀਲਡ ਅਲਟਰਨੇਟਰ ਦੇ ਕਿਸ ਭਾਗ ਤੋਂ ਸਪਲਾਈ ਲਈ ਜਾਂਦੀ ਹੈ? ਐਕਸਾਈਟਰ ਤੋਂ, ਰੋਟਰ ਤੋਂ, ਸਟੇਟਰ ਤੋਂ ਜਾਂ ਪ੍ਰਾਈਮ ਮੂਵਰ ਤੋਂ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਸਟੇਟਰ ਤੋਂ। ਕਿੱਥੋਂ? ਸਟੇਟਰ ਤੋਂ। ਠੀਕ ਹੈ ਜੀ, ਨੈਕਸਟ ਕੁਐਸਚਨ ਚਲੀਏ ਜੀ। ਸਿੰਕ੍ਰੋਨਸ ਮੋਟਰ ਨੂੰ ਵਰਤ ਸਕਦੇ ਹਾਂ NS ਸਿੰਕ੍ਰੋਨਸ ਸਪੀਡ ਤੇ, 2% ਸਪੀਡ ਤੇ, 4% ਸਪੀਡ ਤੇ ਜਾਂ 5% ਸਪੀਡ ਤੇ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ NS ਸਿੰਕ੍ਰੋਨਸ ਸਪੀਡ ਤੇ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 9, ਸ਼ੁੱਧ ਇੰਡਕਟਿਵ ਸਰਕਟ ਦੀ ਪਾਵਰ ਹੁੰਦੀ ਹੈ ਵੱਧ, ਘੱਟ, ਬਹੁਤ ਘੱਟ ਜਾਂ 0? ਸੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ 0। ਸ਼ੁੱਧ ਇੰਡਕਟਿਵ ਸਰਕਟ ਦੀ ਪਾਵਰ 0 ਹੁੰਦੀ ਹੈ।
ਨੈਕਸਟ ਕੁਐਸਚਨ ਚਲੀਏ ਜੀ। ਆਰਮੇਚਰ ਲੈਮੀਨੇਟਡ ਕੋਰ ਦਾ ਬਣਾਇਆ ਜਾਂਦਾ ਹੈ ਤਾਂ ਜੋ ਘਟ ਜਾਵੇ, ਵੋਲਟੇਜ ਘਟ ਜਾਵੇ, ਕਰੰਟ, ਐਡੀ ਕਰੰਟ ਜਾਂ ਲੋਸਿਜ। ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਐਡੀ ਕਰੰਟ ਲੋਸਿਜ। ਠੀਕ ਹੈ ਜੀ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ 11। ਆਰਮੇਚਰ ਰਿਐਕਸ਼ਨ ਰੂਪ ਵਿਗਾੜ ਦਿੰਦਾ ਹੈ ਮੁੱਖ ਫੀਲਡ ਦਾ, ਕੋਰ ਦਾ, ਵਾਈਂਡਿੰਗ ਦਾ ਜਾਂ ਕਰੰਟ ਦਾ? ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਮੁੱਖ ਫੀਲਡ ਦਾ, ਮੁੱਖ ਫੀਲਡ ਦਾ, ਮੁੱਖ ਫੀਲਡ ਦਾ। ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ ਆਪਣਾ 12। ਆਟੋਮੋਟਿਵ ਸਰਕਟ ਬ੍ਰੇਕਰ ਸਰਕਟ ਨੂੰ ਡਿਸਕਨੈਕਟ ਕਰਦਾ ਹੈ, ਕਿੱਥੇ ਕਰਦਾ ਹੈ? ਨਾਰਮਲ ਕਰੰਟ ਤੇ, ਸ਼ਾਰਟ ਸਰਕਟ ਵੇਲੇ, ਓਵਰਲੋਡ ਵੇਲੇ ਜਾਂ ਅਰਥ ਫਾਲਟ ਵੇਲੇ? ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਸ਼ਾਰਟ ਸਰਕਟ ਵੇਲੇ। ਜਦੋਂ ਕੋਈ ਵੀ ਸ਼ਾਰਟ ਸਰਕਟ ਹੁੰਦਾ ਹੈ ਤਾਂ ਨਾਲ ਦੀ ਨਾਲ ਹੀ ਆਟੋਮੈਟਿਕ ਜੋ ਸਰਕਟ ਬ੍ਰੇਕਰ ਹੁੰਦਾ ਹੈ, ਉਸ ਦੀ ਜੋ ਰਿਲੇ ਲੱਗੀ ਹੁੰਦੀ ਹੈ, ਉਸ ਨੂੰ ਬੰਦ ਕਰ ਦਿੰਦੀ ਹੈ, ਯਾਨੀ ਕਿ ਡਿਸਕਨੈਕਟ ਕਰ ਦਿੰਦੀ ਹੈ। ਨੈਕਸਟ ਕੁਐਸਚਨ ਚਲੀਏ ਜੀ। ਕੁਐਸਚਨ ਨੰਬਰ ਹੈ ਆਪਣਾ 13। ਸਿੰਕਰੋਨਸਕੋਪ ਦੀ ਵਰਤੋਂ ਹੁੰਦੀ ਹੈ ਪੈਰਲਲ ਕਨੈਕਸ਼ਨ ਕਰਨ ਸਮੇਂ, ਠੀਕ ਤੇ ਢੁਕਵਾਂ ਵੇਖਣ ਵੇਲਾ ਲਈ, ਢੁਕਵਾਂ ਵੇਲਾ ਵੇਖਣ ਲਈ, ਡੀਸੀ ਜਨਰੇਟਰਾਂ ਨਾਲ ਆਪਸ਼ਨਾਂ ਨੇ, ਟਰਾਂਸਫਾਰਮਰ ਨਾਲ, ਅਲਟਰਨੇਟਰ ਨਾਲ, ਓਵਨਜ਼ ਨਾਲ। ਹਾਂਜੀ ਦੋਸਤੋ, ਰਾਈਟ ਆਨਸਰ ਇਸ ਦਾ ਹੋ ਜਾਏਗਾ ਅਲਟਰਨੇਟਰ ਨਾਲ। ਆਪਸ਼ਨ ਨੰਬਰ ਸੀ ਇਸ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਨੰਬਰ ਕੁਐਸਚਨ ਨੰਬਰ ਹੈ ਆਪਣਾ 14। ਚੱਲਣ ਵੇਲੇ ਕਿਸ ਨੂੰ ਸਿੰਕਰੋਨਾਈਜ਼ ਕਰਨਾ ਪੈਂਦਾ ਹੈ? ਹੀਟਰ ਨੂੰ, ਮੋਟਰ 1, ਮੋਟਰ 3, ਰੋਟਰੀ ਕਨਵਰਟਰ ਨੂੰ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਰੋਟਰੀ ਕਨਵਰਟਰ। ਆਪਸ਼ਨ ਡੀ ਬਿਲਕੁਲ ਰਾਈਟ ਆਨਸਰ, ਰੋਟਰੀ ਕਨਵਰਟਰ।
ਨੈਕਸਟ ਕੁਐਸਚਨ ਚੱਲੀਏ ਜੀ। DC armature ਵਿੱਚ ਕਮਿਊਟੇਟਰ ਸੈਗਮੈਂਟ ਦੀ ਸੰਖਿਆ ਬਰਾਬਰ ਹੁੰਦੀ ਹੈ ਕੋਇਲਾਂ ਦੇ, ਕੋਇਲਾਂ ਦੇ ਐਕਟਿਵ ਸਾਈਡਾਂ ਦੇ, ਬੈਕ ਪਿਚ ਤੇ, ਫਰੰਟ ਪਿਚ ਦੇ। ਸੋ ਇਸ ਦਾ ਰਾਈਟ ਆਨਸਰ ਹੈ ਦੋਸਤੋ, ਉਹ ਹੈ ਕੋਇਲਾਂ ਦੇ, ਕੋਇਲਾਂ ਦੇ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ ਆਪਣਾ 16। ਪੁਰਾਣੀ ਤਾਰ ਨਹੀਂ ਵਰਤਣੀ ਚਾਹੀਦੀ ਕਿੱਥੇ? ਆਰਮੇਚਰ ਵਾਈਂਡਿੰਗ ਲਈ, ਕੋਰ ਲੈਮੀਨੇਸ਼ਨ ਲਈ, ਕਮਿਊਟੇਟਰ ਸੈਰਾਮੈਂਟਸ ਲਈ, ਕਨੈਕਸ਼ਨ ਦੇਣ ਲਈ। ਜੀ ਦੋਸਤੋ, ਰਾਈਟ ਆਨਸਰ ਹੈ ਇਸ ਦਾ ਆਰਮੇਚਰ ਵਾਈਂਡਿੰਗ ਲਈ, ਆਰਮੇਚਰ ਵਾਈਂਡਿੰਗ ਲਈ। ਆਪਸ਼ਨ ਏ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਨੈਕਸਟ ਕੁਐਸਚਨ ਚਲਿਏ ਜੀ। ਕੁਐਸਚਨ ਨੰਬਰ ਹੈ 17। ਇਲੈਕਟ੍ਰਿਕ ਬਜ਼ਰ ਵਿੱਚ ਹੁੰਦਾ ਹੈ ਇਹ ਗੈਂਗ, ਸਟ੍ਰਾਈਕਰ, ਦੋਨੋਂ ਜਾਂ ਕੋਈ ਵੀ ਨਹੀਂ? ਸੋ ਇਸ ਦਾ ਰਾਈਟ ਆਨਸਰ ਹੈ ਗੈਂਗ ਤੇ ਸਟ੍ਰਾਈਕਰ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ, ਦੋਨੋਂ। ਨੈਕਸਟ ਕੁਐਸਚਨ ਚੱਲੀਏ ਦੋਸਤੋ। ਫਾਇਰ ਅਲਾਰਮ ਸਭ ਤੋਂ ਵੱਧ ਸੁਰੱਖਿਆ ਦਿੰਦਾ ਹੈ ਓਪਨ ਸਰਕਟ ਤੇ, ਸ਼ਾਰਟ ਸਰਕਟ ਤੇ, ਕਲੋਜ਼ਡ ਸਰਕਟ ਤੇ ਜਾਂ ਕੋਈ ਵੀ ਨਹੀਂ? ਸੋ ਇਸ ਦਾ ਜੋ ਰਾਈਟ ਆਨਸਰ ਹੈ ਦੋਸਤੋ, ਉਹ ਹੈ ਸ਼ਾਰਟ ਸਰਕਟ ਤੇ। ਠੀਕ ਹੈ ਜੀ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਕੁਐਸਚਨ ਨੰਬਰ ਹੈ 19। ਕਿਸ ਇੰਸਟਰੂਮੈਂਟ ਦੀ ਸਕੇਲ ਸਮਾਨ ਰੂਪ ਵਿੱਚ ਵੰਡੀ ਜਾਂਦੀ ਹੈ, ਵੰਡੀ ਨਹੀਂ ਹੁੰਦੀ? ਕਿਸ ਇੰਸਟਰੂਮੈਂਟ ਦੀ ਸਕੇਲ ਸਮਾਨ ਰੂਪ ਵਿੱਚ ਵੰਡੀ ਨਹੀਂ ਹੁੰਦੀ? Watt meter, MC meter, MI meter, frequency meter. ਜੀ ਦੋਸਤੋ, ਰਾਈਟ ਆਨਸਰ ਇਸ ਦਾ MI meter, MI meter. Next question ਚੱਲੀਏ ਜੀ। ਕੁਐਸਚਨ ਨੰਬਰ ਹੈ 20। ਕਿਸ ਇੰਸਟਰੂਮੈਂਟ ਦੀ ਸਕੇਲ ਸਮਾਨ ਰੂਪ ਵਿੱਚ ਵੰਡੀ ਹੁੰਦੀ ਹੈ? MI volt meter ਦੀ, MI M meter ਦੀ, MC volt meter ਦੀ ਜਾਂ ਹਾਰਟ ਵਾਇਰ ਮੀਟਰ ਦੀ? ਸੋ ਇਸ ਦਾ ਰਾਈਟ ਆਨਸਰ ਹੈ MC volt meter.
ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਵੀਡੀਓ ਨੂੰ ਸ਼ੇਅਰ ਐਂਡ ਲਾਈਕ ਜ਼ਰੂਰ ਕਰੋ। ਜਿਹੜੇ ਦੋਸਤ ਸਾਡੀਆਂ ਸਾਰੀਆਂ ਕਲਾਸਾਂ ਦੇ PDF ਲੈਣਾ ਚਾਹੁੰਦੇ ਹਨ ਤਾਂ ਦਿੱਤੇ ਨੰਬਰ ਤੇ, ਇਸ ਨੰਬਰ ਤੇ ਓਨਲੀ 200 ਰੁਪਏ ਗੂਗਲ ਪੇ ਕਰਕੇ ਤਾਂ ਸਕਰੀਨਸ਼ਾਟ ਭੇਜ ਦੇਣਾ ਹੈ, ਤੁਹਾਨੂੰ ਤੁਰੰਤ PDF ਸਾਰੀਆਂ ਦੀ ਸਾਰੀਆਂ ਮਿਲ ਜਾਣਗੀਆਂ ਜੀ। ਸੋ ਮਿਲਦੇ ਹਾਂ ਆਪਾਂ ਨੈਕਸਟ ਕਲਾਸ ਵਿੱਚ। Thank you very much.